ਕਈ ਵਾਰ ਜ਼ਿੰਦਗੀ ਦੇ ਵਿੱਚ ਆਪਾਂ ਅਜਿਹੀਆਂ ਚੀਜ਼ਾਂ ਵਰਤਦੇ ਹਾਂ ਜਿਹੜੀਆਂ ਵੇਖਣ 'ਚ ਤਾਂ ਬਿਲਕੁਲ ਆਮ ਲੱਗਦੀਆਂ, ਪਰ ਸਾਡੀ ਸਿਹਤ ਦੇ ਲਈ ਉਹਨਾਂ ਦੀ ਵੈਲਿਊ ਕਾਫੀ ਵੱਧ ਹੁੰਦੀ ਹੈ। ਹੁਣ ਚਾਹ ਦਾ ਕੱਪ ਹੀ ਲੈ ਲਓ, ਇੱਕ ਛੋਟੀ ਜਿਹੀ ਚੀਜ਼ ਹੈ ਪਰ ਸਾਡੀ ਰੋਜ਼ਾਨਾ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਵੀ ਹੈ। ਪਰ ਕੀ ਤੁਸੀਂ ਕਦੇ ਸੋਚਿਆ ਵੀ ਜਿਹੜਾ ਪੇਪਰ ਕੱਪ ਆਪਾਂ ਚਾਹ ਪੀਣ ਲਈ ਵਰਤਦੇ ਹਾਂ, ਇਹ ਆਪਣੀ ਸਿਹਤ ਦੇ ਲਈ ਸੁਰੱਖਿਅਤ ਵੀ ਹੈਗਾ ਜਾਂ ਨਹੀਂ? ਪੇਪਰ ਕੱਪ ਸਿਰਫ ਕਾਗਜ਼ ਦਾ ਨਹੀਂ ਹੁੰਦਾ, ਇਹਦੇ ਅੰਦਰ ਪਤਲੀ ਪਲਾਸਟਿਕ ਦੀ ਇੱਕ ਲੇਅਰ ਹੁੰਦੀ ਹੈ ਜਿਹਨੂੰ ਪੋਲੀਥਾਈਲੀਨ ਕੋਟਿੰਗ ਆਖਿਆ ਜਾਂਦਾ ਹੈ। ਤੇ ਇਹ ਕੋਟਿੰਗ ਇਸ ਲਈ ਇਹਦੇ ਵਿੱਚ ਕੀਤੀ ਜਾਂਦੀ ਹੈ ਤਾਂ ਜੋ ਜਦੋਂ ਕੋਈ ਗਰਮ ਚੀਜ਼ ਆਪਾਂ ਕੱਪ ਦੇ ਵਿੱਚ ਪਾਈਏ ਤਾਂ ਉਸ ਦੇ ਵਿੱਚੋਂ, ਕਾਗਜ਼ ਦੇ ਵਿੱਚੋਂ ਇਹ ਲੀਕ ਨਾ ਕਰੇ। ਪਰ ਸਮੱਸਿਆ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਇਹ ਪਲਾਸਟਿਕ ਗਰਮ ਹੋਈਆਂ ਚੀਜ਼ਾਂ ਦੇ ਨਾਲ ਸੰਪਰਕ ਦੇ ਵਿੱਚ ਆਉਂਦੀ ਹੈ। ਜਦੋਂ ਇਹ ਪਲਾਸਟਿਕ ਦੀ ਲੇਅਰ ਹੈ ਜਿਹੜੀ ਗਰਮ ਚੀਜ਼ਾਂ ਦੇ, ਯਾਨੀ ਕਿ ਚਾਹ ਦੇ ਨਾਲ ਸੰਪਰਕ ਦੇ ਵਿੱਚ ਆਉਂਦੀ ਹੈ, ਤਾਂ ਇਹ ਪਲਾਸਟਿਕ ਦੇ ਛੋਟੇ-ਛੋਟੇ ਕਣ, ਜਿਨ੍ਹਾਂ ਨੂੰ microplast ਆਖਿਆ ਜਾਂਦਾ ਹੈ, ਤੇ ਕੁਝ ਹੋਰ ਟੌਕਸਿਕ ਕੈਮੀਕਲ ਹੈ ਜਿਹੜੇ ਉਹ ਰਿਲੀਜ਼ ਕਰ ਦਿੰਦੀ ਹੈ। ਜਦੋਂ ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਚਾਹ ਇਹਨਾਂ ਕੱਪਾਂ ਦੇ ਵਿੱਚ ਪੀਂਦੇ ਹਾਂ ਤਾਂ ਇਹ ਪਲਾਸਟਿਕ ਦੇ ਛੋਟੇ-ਛੋਟੇ ਕਣ ਹੌਲੀ-ਹੌਲੀ ਸਾਡੇ ਸਰੀਰ ਦੇ ਵਿੱਚ ਲਗਾਤਾਰ ਦਾਖਲ ਹੁੰਦੇ ਰਹਿੰਦੇ ਆ। ਤੇ ਕਈ ਰਿਸਰਚਾਂ ਦੇ ਮੁਤਾਬਕ ਇਹ microplast ਲੰਬੇ ਸਮੇਂ ਜੇਕਰ ਇਸੇ ਹੀ ਤਰ੍ਹਾਂ ਚੱਲਦੇ ਰਹਿਣ ਤਾਂ ਲਿਵਰ, ਕਿਡਨੀ, ਹਾਰਮੋਨਲ ਸਿਸਟਮ ਤੇ ਇੱਥੋਂ ਤੱਕ ਕਿ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਵੀ ਆਪਣੇ ਲਈ ਖੜੀਆਂ ਕਰ ਸਕਦੇ ਆ। ਹੁਣ ਤੁਸੀਂ ਸੋਚਣਾ ਵੀ ਇਹ ਜੇਕਰ ਇੰਨੀ ਖਤਰਨਾਕ ਚੀਜ਼ ਹੈ ਤਾਂ ਸਰਕਾਰ ਇਹਦੇ ਤੇ ਰੋਕ ਕਿਉਂ ਨਹੀਂ ਲਾਉਂਦੀ? ਹੁਣ ਫੂਡ ਸੇਫਟੀ ਤੇ ਸਟੈਂਡਰਡ ਅਥਾਰਟੀ ਆਫ ਇੰਡੀਆ, ਜਿਹਨੂੰ ਕਿਹਾ ਜਾਂਦਾ FSSAI, ਤਾਂ ਉਹਨਾਂ ਨੇ ਪੇਪਰ ਕੱਪਾਂ ਦੀ ਕੁਆਲਿਟੀ ਦੇ ਲਈ ਕਲੀਅਰ ਗਾਈਡਲਾਈਨ ਵੀ ਜਾਰੀ ਕੀਤੀਆਂ ਹੋਈਆਂ। ਇਹਨਾਂ ਕੱਪਾਂ ਨੂੰ ਫੂਡ ਗ੍ਰੇਡ ਮਟੀਰੀਅਲ ਤੋਂ ਬਣਾਇਆ ਜਾਣਾ ਚਾਹੀਦਾ ਹੈ। ਉਹਨਾਂ ਦੇ ਅਕੋਰਡਿੰਗ ਉਹਨਾਂ ਕੱਪਾਂ ਦੇ ਉੱਤੇ ਜਿਹੜੀ ਕੋਟਿੰਗ ਹੈ ਉਹ ਵੀ ਬਾਇਓਡੀਗ੍ਰੇਡੇਬਲ ਜਾਂ ਫਿਰ ਰੀਸਾਈਕਲੇਬਲ ਹੋਣੀ ਚਾਹੀਦੀ ਹੈ। ਕੱਪਾਂ ਦੇ ਉੱਤੇ FSSAI ਦਾ ਕੋਈ ਲੋਗੋ ਜਾਂ ਫਿਰ ਲਾਇਸੈਂਸ ਨੰਬਰ ਜਿਹੜਾ ਕਿ ਇਸ਼ੂ ਕੀਤਾ ਜਾਂਦਾ ਹੈ ਉਹਨਾਂ ਦੇ ਵੱਲੋਂ, ਉਹ ਲਿਖਿਆ ਹੋਇਆ ਪੈਕਟ ਦੇ ਉੱਤੇ ਲਾਜ਼ਮੀ ਹੈ। ਇਹ ਕਨਫਰਮ ਕਰਦਾ ਹੈ ਕਿ ਕੱਪ ਹੈ ਜਿਹੜਾ ਉਹ ਟੈਸਟਡ ਤੇ ਅਪਰੂਵ ਕੀਤਾ ਗਿਆ ਹੈ। ਪਰ ਅੱਜ ਦੀ ਮਾਰਕੀਟ ਦੇ ਵਿੱਚ ਕਈ ਫੈਕਟਰੀਆਂ ਇਦਾਂ ਦੀਆਂ ਜਿਹੜੀਆਂ ਕਿ ਕੱਪ ਬਣਾ ਰਹੀਆਂ ਨੇ, ਜਿਨ੍ਹਾਂ ਨੂੰ ਕਿ ਨਾ FSSAI ਦੀ ਕੋਈ ਅਪਰੂਵਲ ਮਿਲੀ ਹੋਈ ਹੈ ਤੇ ਨਾ ਹੀ ਉਹ ਫੂਡ ਗ੍ਰੇਡ ਸਟੈਂਡਰਡ ਫੋਲੋ ਕਰਦੇ ਨੇ। ਇਹ ਚੀਪ ਤੇ duplicate cup low quality plastic coating ਦੀ ਵਰਤੋਂ ਕਰਦੇ ਆ, ਜਿਹੜੇ ਕਿ ਸਿਹਤ ਦੇ ਲਈ ਹੋਰ ਵੀ ਜ਼ਿਆਦਾ ਖਤਰਨਾਕ ਹੋ ਜਾਂਦੇ ਆ। ਤੇ ਬਹੁਤ ਵਾਰ ਇਹ ਕੱਪ ਇਲੀਗਲ ਰੀਸਾਈਕਲਿੰਗ ਮਟੀਰੀਅਲ ਤੋਂ ਵੀ ਬਣਾਏ ਜਾਂਦੇ ਆ। ਸੋ ਇਸੇ ਕਰਕੇ ਹੀ ਇਹ ਜਿਹੜੇ ਕੱਪ ਆ ਇਹ ਖਤਰਨਾਕ ਹੁੰਦੇ ਆ। ਤੇ ਹੁਣ ਅਗਲੀ ਵਾਰੀ ਜਦੋਂ ਚਾਹ ਦਾ ਕੱਪ ਤੁਸੀਂ ਲੈਣਾ ਤਾਂ ਇਹ ਕੱਪ ਦੇ ਪੈਕਟ ਦੇ ਉੱਤੇ ਜ਼ਰੂਰ ਚੈੱਕ ਕਰ ਲਿਓ ਕਿ ਕੋਈ FSSAI ਦਾ ਮਾਰਕਾ ਜਾਂ ਫਿਰ ਕੋਈ ਫੂਡ ਗ੍ਰੇਡ ਮੈਂਸ਼ਨ ਉੱਥੇ ਕੀਤਾ ਹੋਇਆ ਹੈ। ਤੇ ਜੇਕਰ ਤੁਸੀਂ ਕੋਈ ਕੰਪਨੀ ਮੇਡ ਚੈੱਕ ਜਿਹੜਾ ਕੱਪ ਵਰਤਦੇ ਹੋ ਤਾਂ ਉਹ ਹੋਰ ਵੀ ਥੋੜਾ ਜਿਹਾ ਸੇਫ ਹੋ ਜਾਂਦਾ ਹੈ, ਤਾਂ ਕਿ ਉਹ ਜਿਹੜੀ ਮਟੀਰੀਅਲ ਹੈ ਉਸ ਦਾ ਚੰਗੀ ਕੁਆਲਿਟੀ ਦਾ ਹੋਵੇਗਾ ਤੇ FSSAI ਦੀਆਂ ਗਾਈਡਲਾਈਨ ਦੇ ਤਹਿਤ ਹੀ ਉਹ ਕੱਪ ਹੈ ਜਿਹੜਾ ਬਣਿਆ ਹੋਊਗਾ। ਸੋ ਕੱਪਾਂ ਨੂੰ ਜ਼ਿਆਦਾ ਤਰਜੀਹ ਤੁਸੀਂ ਦਿਓ ਤੇ ਜਿੱਥੋਂ ਕਿਤੇ ਬਾਹਰੋਂ ਚਾਹ ਦੀ ਜ਼ਰੂਰਤ ਹੈ ਤਾਂ ਉੱਥੋਂ ਕੋਸ਼ਿਸ਼ ਕਰੋ ਵੀ ਆਪਣਾ ਕੱਪ ਹੈ ਜਿਹੜਾ ਤੁਸੀਂ ਆਪਣੇ ਨਾਲ ਹੀ ਰੱਖੋ। ਤੇ ਇਹ ਦੋਸਤੋ ਸੀਗੀ ਥੋੜੀ ਜਿਹੀ ਜਾਣਕਾਰੀ ਇਹਨਾਂ ਕੱਪਾਂ ਨੂੰ ਲੈ ਕੇ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤਾਂ ਲਾਈਕ ਕਰਕੇ ਤੇ ਆਪਣੇ ਦੋਸਤਾਂ ਦੇ ਨਾਲ ਜਰੂਰ ਸ਼ੇਅਰ ਕਰ ਦਿਓ ਤੇ ਇਸੇ ਹੀ ਤਰ੍ਹਾਂ ਦਾ ਹੋਰ ਕੰਟੈਂਟ ਦੇਖਣ ਦੇ ਲਈ Panjab Verse ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ।